ਪਿੰਡ ਸਲੇਮਾ ਵਿਖੇ ਪੰਜ ਪੀਰ ਦਰਬਾਰ ਤੇ ਸਾਲਾਨਾ ਮੇਲਾ ਸਮੂਹ ਸੰਗਤਾਂ, ਸਮੂਹ NRI ਵੀਰਾਂ, ਸਮੂਹ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਦਰਬਾਰ ਤੇ ਚਾਦਰ ਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਉਪਰੰਤ ਸੱਭਿਆਚਾਰਕ ਮੇਲਾ ਕਰਵਾਇਆ ਗਿਆ, ਜਿਸ ਵਿੱਚ ਨਾਮਵਰ ਗਾਇਕਾਂ ਨੇ ਹਾਜ਼ਰੀ ਭਰੀ। ਲੰਗਰ ਅਤੁੱਟ ਵਰਤਾਇਆ ਗਿਆ। ਰਿਪੋਰਟ ਸੁਰਿੰਦਰ ਛਾਬੜਾ, ਸੀਨੀਅਰ ਪੱਤਰਕਾਰ, ਮਹਿਤਪੁਰ।
ਬਿਸਮਿੱਲਾ ਪੜ੍ਹੀਏ ਖਾਨਾ ਹੋਏ ਸਫਾ, ਬਿਸਮਿੱਲਾ ਧਨ ਸਫਾ, ਬਿਸਮਿੱਲਾ ਕਾਮ ਸਾਹਿਬ, ਬਿਸਮਿੱਲਾ ਦਾਮ ਸਾਹਿਬ, ਸਾਫੋ ਸਾਫੀ ਕਹਿ ਖੁਦਾ, ਨਾਨਕ ਨਿਰੰਕਾਰ ਸਭ ਦੇ ਮਨ ਵਾਲੀ ਆਸ।
ਉਹ ਨਾ ਯਾਰ ਕਹਿ, ਤੇਰਾ ਮਾਣ ਨਾ ਤੈਨੂੰ ਕਿਹਾ ਗੱਲ ਨਹੀਂ ਹੈਗੀ, ਏਦਾਂ ਨਾ ਸਾਰੇ ਪੁੱਛਦੇ ਰਹਿੰਦੇ ਆ।
ਪੱਕੀ ਤੱਤ ਲਾਇਆ ਪੀਰ ਜੀ, ਹੁਣ ਪੌੜੀ ਤੇ ਜਾਣਾ। ਪੰਜ ਪੀਰ ਦਸਤਗੀਰ ਜਨਾਬ ਸਰਕਾਰ, ਕੁੱਲ ਵਲੀਆਂ ਦੇ ਸਰਤਾਜ, ਸਜਦਾ ਤੇਰਾ ਦਰਬਾਰ। ਆਪ ਹੀ ਨਗਰ ਪੰਚਾਇਤ ਰਲ ਮਿਲ ਕੇ ਆਪ ਜੀ ਦਾ ਮੁਕੱਰਰ ਕੀਤਾ ਭੰਡਾਰਾ ਵੱਡ ਵਡੇਰਿਆਂ ਦੀਆਂ ਰਸਮਾਂ ਅਨੁਸਾਰ 13 ਹਾੜ ਮੱਦੇ ਰੱਖਦੀਆਂ ਸੰਗਤਾਂ ਨੇ ਆਪ ਜੀ ਦੇ ਇਸ਼ਨਾਨ ਸਾਹਿਬ ਵਾਸਤੇ ਆਪ ਜੀ ਦੇ ਕਦਮਾਂ ਵਿੱਚ ਕੀਤੀਆਂ ਪ੍ਰਵਾਨ ਕਰੋ। ਆਪ ਦੀਆਂ ਸੰਗਤਾਂ ਨੇ ਨਿਮਰਤਾ ਸਹਿਤ ਆਪ ਨੂੰ ਇਸ਼ਨਾਨ ਕਰਾਏ, ਵਸਤਰ ਚੜ੍ਹਾਉਣ ਦੀ ਆਗਿਆ। ਪੰਜ ਪੀਰ ਦਰਬਾਰ ਦਾ। ਬੋਲ ਸੱਚੇ ਦਰਬਾਰ ਕੀ ਜੈ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਸਮੂਹ ਨਗਰ ਨਿਵਾਸੀਆਂ ਵੱਲੋਂ ਆਪ ਹੀ ਦੇ ਘਰ ਦੇ ਸੇਵਾਦਾਰ ਨਗਰ ਸਲੇਮੇ ਦੀ ਸਮੂਹ ਸਾਧ ਸੰਗਤ ਆਪਣੇ ਵੱਡ ਵਡੇਰਿਆਂ ਦੀ ਚਲਾਈ ਪਰੰਪਰਾ ਅਨੁਸਾਰ ਪੰਜ ਪੀਰ ਦਰਬਾਰ ਤੇ 13 ਹਾੜ ਮੱਦੇ ਰੱਖਦੀਆਂ ਸਿੱਖ ਸੰਗਤਾਂ ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ, ਮਾਲ ਪਸ਼ੂ ਦੀ ਸੁੱਖ ਸ਼ਾਂਤੀ ਵਾਸਤੇ ਆਪ ਜੀ ਦੇ ਕਦਮਾਂ ਦੇ ਵਿੱਚ ਅਰਦਾਸਾਂ ਫਰਿਆਦਾਂ ਕਰਦੇ। ਪੀਰ ਪਾਤਸ਼ਾਹ ਨਾ ਪੁੱਟਿਆਂ ਨੂੰ ਪੁੱਤ ਬਖਸ਼ਦੇ, ਨਾ ਦੁੱਧਿਆਂ ਨੂੰ ਦੁੱਧ ਬਖਸ਼ਦੇ ਆ, ਨਾ ਧਿਰਿਆਂ ਦੀ ਧਿਰ, ਨਾ ਆਸਰਿਆਂ ਦੇ ਆਸਰੇ। ਪੰਜ ਪੀਰ ਦਰਬਾਰ ਦੇ ਮੁੱਖ ਸੇਵਾਦਾਰ, ਨਗਰ ਪੰਚਾਇਤ ਸਲੇਮੇ ਦੀ ਸਮੂਹ ਮੇਲਾ ਕਮੇਟੀ, ਨੌਜਵਾਨ ਸਭਾ ਵੱਲੋਂ ਆਪ ਹੀ ਦਾ ਭੰਡਾਰਾ ਕਰਾਇਆ ਜਾਂਦਾ। ਵੱਖ-ਵੱਖ ਦਰਬਾਰਾਂ ਤੋਂ ਆਏ ਫੱਕਰ ਫਕੀਰਾਂ ਦਾ ਧੰਨਵਾਦ, ਵੱਖ-ਵੱਖ ਸਟੇਜਾਂ ਤੋਂ ਆਏ ਰਾਗੀਆਂ ਦਾ ਧੰਨਵਾਦ, ਸਿੱਖਾਂ ਸੇਵਕਾਂ ਦਾ ਧੰਨਵਾਦ, ਸਮੂਹ ਸਾਧ ਸੰਗਤ ਦਾ ਧੰਨਵਾਦ। ਜੋ ਪੀਰ ਦੇ ਦਰ ਤੇ ਆਵੈ, ਖਾਲੀ ਨਾ ਜਾਵੈ, ਮੂੰਹ ਮੰਗੀਆਂ ਮੁਰਾਦਾਂ ਪਾਵੈ। ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਪੰਜ ਪੀਰ ਦਰਬਾਰ ਤੇਰੀ ਸਦਾ ਹੀ ਜੈ।
ਮੇਰੀ ਜ਼ਿੰਦਗੀ ਦੇ ਵਿੱਚ ਮਸਤੀ ਖਲਾ ਕੇ, ਮੇਰੀ ਜ਼ਿੰਦਗੀ ਦੇ ਵਿੱਚ ਮਸਤੀ ਖਲਾ ਕੇ।
ਬਾਬਾ ਪੰਜ ਪੀਰ ਜੀ ਦੀ ਜੈ। ਪਿੰਡ ਸਲੇਮਾ ਦੇ ਵਿੱਚ ਬਾਬਾ ਪੰਜ ਪੀਰ ਦੀ ਜਗ੍ਹਾ ਤੇ ਸਾਲਾਨਾ ਮੇਲਾ 13 ਹਾੜ ਨੂੰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਆ। ਸਾਰੇ ਪਿੰਡ ਦੇ ਜਿਹੜੇ ਨਗਰ ਨਿਵਾਸੀ ਔਰ ਜਿੰਨੇ ਵੀ ਸਾਡੇ NRI ਵੀਰ ਹੈ ਔਰ ਪਿੰਡ ਦੀ ਪੰਚਾਇਤ, ਸਾਰੇ ਸਾਂਝੇ ਤੌਰ ਤੇ ਇਹਨੂੰ ਰਲ ਮਿਲ ਕੇ ਮਨਾਉਂਦੇ ਆ। ਤੇ ਹਰ ਸਾਲ ਦੀ ਤਰ੍ਹਾਂ ਹੀ 13 ਹਾੜ, ਜਾਣੀ ਜਿਹੜੀ ਅੰਗਰੇਜ਼ੀ ਦੀ ਤਰੀਕ ਆ ਉਹ 26 ਜਾਂ 27 ਹੁੰਦੀ ਆ। ਇਸ ਦਿਨ ਤੇ ਜਿਹੜੀ ਦੇਸੀ ਮਹੀਨੇ ਦੀ 13 ਹਾੜ ਆ ਉਹ ਪੱਕੀ ਆ, ਉਸ ਤੇ ਮਨਾਇਆ ਜਾਂਦਾ ਆ। ਹਰ ਸਾਲ ਹੀ ਕਲਾਕਾਰ ਕੋਈ ਨਾ ਕੋਈ ਸੱਦਿਆ ਜਾਂਦਾ। ਇਸ ਵਾਰ ਵੀ ਜਿਹੜਾ ਕਲਾਕਾਰ ਆ ਉਹ ਸਾਰੇ ਪਹੁੰਚ ਚੁੱਕੇ ਆ ਤੇ ਵਾਰੀ ਸਿਰ ਸਾਰਿਆਂ ਕਲਾਕਾਰਾਂ ਦੀ ਹਾਜ਼ਰੀ ਜਿਹੜੀ ਆ ਉਹ ਲਵਾਈ ਜਾਊਗੀ। ਤੋਂ ਪਿੰਡ ਦੇ ਜਿੰਨੇ ਵੀ ਪਤਵੰਤੇ ਆ, ਸਰਦਾਰ ਸਰਜੀਤ ਸਿੰਘ ਜੀ ਸਰਪੰਚ, ਦਾਸ ਕੁਲਜੀਤ ਸਿੰਘ ਜੀ ਲੰਬੜਦਾਰ, ਪਰਮਜੀਤ ਸਿੰਘ ਜੀ ਪੰਮਾ, ਪਰਮਜੀਤ ਸਿੰਘ ਜੋੜਾ, ਹਰਜਿੰਦਰ ਸਿੰਘ ਜਿੰਦੂ, ਕੁਲਵੰਤ ਸਿੰਘ, ਜਸਵੰਤ ਸਿੰਘ, ਸਾਰੇ ਰਲ ਮਿਲ ਕੇ ਸਹਿਯੋਗ ਦਿੰਦੇ ਆ ਔਰ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਪੰਜ ਪੀਰ ਜੀ ਦਾ ਮੇਲਾ ਆ ਇਹ ਮਨਾਇਆ ਜਾਂਦਾ ਆ। ਤੋ ਇਸੇ ਤਰ੍ਹਾਂ ਹੀ ਸਾਡੇ ਸ਼ਿੰਗਾਰਾ ਸਿੰਘ ਜੀ, ਉਹ ਵੀ ਇੱਥੇ ਬੈਠੇ ਆ, ਸਾਡੇ ਵਿੱਚ ਸੁਸ਼ੋਭਿਤ ਆ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦਿੰਦੇ ਆ, ਉਸੇ ਤਰ੍ਹਾਂ ਹੀ ਸਹਿਯੋਗ ਦਿਓ ਔਰ ਸਾਡੇ ਨਾਲ ਲੱਗਦੇ ਸਾਡੇ ਨਗਰ ਸੋਹਲ ਜਗੀਰ, ਤਲਵੰਡੀ ਸੰਘੇੜਾ, ਇੱਧਰ ਮੜਿਆਲਾ, ਇੱਧਰ ਪੰਡੋਰੀ, ਕਰਸ਼ੈਦਪੁਰ, ਇਹ ਸਾਡੇ ਲਾਗੇ ਸਾਡਾ ਬਹੁਤ ਸਹਿਯੋਗ ਦਿੰਦੇ ਆ ਵੀ ਪਿੰਡ ਤੋਂ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਪੰਜ ਪੀਰ ਜੀ ਦਾ ਮੇਲਾ ਆ, ਇਹ ਮਨਾਇਆ ਜਾਂਦਾ। ਤੇ ਅਸੀਂ ਆਸ ਕਰਦੇ ਹਾਂ ਇਹਨਾਂ ਸਾਰੇ ਨਗਰਾਂ ਤੋਂ ਕਿ ਇਹ ਸਾਡੀ ਕਮੇਟੀ ਨੂੰ ਸਹਿਯੋਗ ਦਿੰਦੇ ਰਹਿਣਗੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਦੀ ਤਰ੍ਹਾਂ 13 ਹਾੜ ਨੂੰ ਜਿਹੜਾ ਮੇਲਾ ਆ ਬਾਬੇ ਪੰਜ ਪੀਰ ਜੀ ਦਾ, ਉਹ ਮਨਾਇਆ ਜਾਂਦਾ ਆ। ਤੇ ਮੈਂ ਆਈ ਸੰਗਤ ਦਾ ਇੱਥੇ ਧੰਨਵਾਦੀ ਹਾਂ, ਆਪਣੇ ਵੱਲੋਂ, ਆਪਣੀ ਨਗਰ ਪੰਚਾਇਤ ਵੱਲੋਂ ਔਰ NRI ਵੀਰਾਂ ਵੱਲੋਂ, ਸਾਰਿਆਂ ਵੱਲੋਂ ਹੀ ਆਈ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਆਸ ਕਰਦਾ ਕਿ ਅੱਗੇ ਤੋਂ ਵੀ ਸਾਡਾ ਇਹ ਸਹਿਯੋਗ ਜਿਹੜੇ ਆ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪੀਰ ਦਰਬਾਰ ਦਾ। ਬੋਲ ਸੱਚੇ ਦਰਬਾਰ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਨਗਰ ਨਿਵਾਸੀਆਂ ਵੱਲੋਂ ਆਪ ਹੀ ਦੇ ਘਰ ਦੇ ਸੇਵਾਦਾਰ, ਨਗਰ ਸਲੇਮੇ ਦੀ ਸਮੂਹ ਸਾਧ ਸੰਗਤ ਆਪਣੇ ਵੱਡ ਵਡੇਰਿਆਂ ਦੀ ਚਲਾਈ ਪਰੰਪਰਾ ਅਨੁਸਾਰ ਪੰਜ ਪੀਰ ਦਰਬਾਰ ਤੇ 13 ਹਾੜ ਮੱਦੇ ਰੱਖਦੀਆਂ ਸਿੱਖ ਸੰਗਤਾਂ ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ, ਮਾਲ ਪਸ਼ੂ ਦੀ ਸੁੱਖ ਸ਼ਾਂਤੀ ਵਾਸਤੇ ਆਪ ਹੀ ਦੇ ਕਦਮਾਂ ਦੇ ਵਿੱਚ ਅਰਦਾਸਾਂ ਫਰਿਆਦਾਂ ਕਰਦੇ। ਪੀਰ ਪਾਤਸ਼ਾਹ ਨਾ ਪੁੱਟਿਆਂ ਨੂੰ ਪੁੱਤ ਬਖਸ਼ਦੇ, ਨਾ ਦੁੱਧਿਆਂ ਨੂੰ ਦੁੱਧ ਬਖਸ਼ਦੇ ਆ, ਨਾ ਧੀਰਿਆਂ ਦੀ ਧੀਰ, ਨਾ ਆਸਰਿਆਂ ਦੇ ਆਸਰੇ। ਪੰਜ ਪੀਰ ਦਰਬਾਰ ਦੇ ਮੁੱਖ ਸੇਵਾਦਾਰ, ਨਗਰ ਪੰਚਾਇਤ ਸਲੇਮੇ ਦੀ ਸਮੂਹ ਮੇਲਾ ਕਮੇਟੀ, ਨੌਜਵਾਨ ਸਭਾ ਵੱਲੋਂ ਆਪ ਹੀ ਦਾ ਭੰਡਾਰਾ ਕਰਾਇਆ ਜਾਂਦਾ। ਵੱਖ-ਵੱਖ ਦਰਬਾਰਾਂ ਤੋਂ ਆਏ ਫੱਕਰ ਫਕੀਰਾਂ ਦਾ ਧੰਨਵਾਦ, ਵੱਖ-ਵੱਖ ਸਟੇਜਾਂ ਤੋਂ ਆਏ ਰਾਗੀਆਂ ਦਾ ਧੰਨਵਾਦ, ਸਿੱਖਾਂ ਸੇਵਕਾਂ ਦਾ ਧੰਨਵਾਦ, ਸਮੂਹ ਸਾਧ ਸੰਗਤ ਦਾ ਧੰਨਵਾਦ। ਜੋ ਪੀਰ ਦੇ ਦਰ ਤੇ ਆਵੈ, ਖਾਲੀ ਨਾ ਜਾਵੈ, ਮੂੰਹ ਮੰਗੀਆਂ ਮੁਰਾਦਾਂ ਪਾਵੈ। ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਪੰਜ ਪੀਰ ਦਰਬਾਰ ਤੇਰੀ ਸਦਾ ਹੀ ਜੈ।
ਜੈਕਾਰਾ ਬਾਬਾ ਪੰਜ ਪੀਰ ਜੀ, ਬੋਲ ਸਾਚੇ ਦਰਬਾਰ ਕੀ।
ਸ਼ੁਕਰ ਮਨਾ ਲਈਏ।
ਬਹੁਤ ਵਧੀਆ ਸਾਊਂਡ ਹੈ ਸਾਡੀ ਥਿੰਦ ਸਾਊਂਡ, ਜੋ ਕਿ ਸਾਡੀ ਨਿੱਕੀ ਜਿਹੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾ ਰਹੀ ਹੈ, ਔਰ LS live ਜਿਹੜਾ ਸਾਡਾ ਅੱਜ ਦਾ ਇਸ
ਸਾਰਿਆਂ ਨੂੰ ਦੇਣੇ ਦਿੱਤੇ ਵੀ ਆ ਘਰੇ, ਪਤਾ ਨਹੀਂ ਗਿਆ ਵੀ ਹੋਵੇ।
ਪਾਣੀ ਪੂਰੀ ਮਹੀਨਾ ਵੀ ਲੜਨਾ ਤੇ ਲਿਆਓ ਮਾਰ
ਉਹਨੂੰ ਇੱਥੇ ਦੋ ਵਾਰੀ ਬਿਠਾਇਆ, ਮੈਂ ਕਿਹਾ ਬਹਿ ਜਾ, ਤੈਨੂੰ ਮਿਲਿਆ।
ਉਧਰ ਜਰਾ ਪੁੱਛੇ ਸਾਰੇ।
ਇੱਕ ਵਾਰੀ ਤਾਲੀ ਲਾ ਦਿਆ ਕਰੋ ਜ਼ਰੂਰ, ਕਿਉਂਕਿ ਇਹ ਬੜਾ ਹੌਸਲਾ ਮਿਲਦਾ ਆਰਟਿਸਟਾਂ ਨੂੰ। ਔਰ ਬਾਕੀ ਜਿੰਨੇ ਵੀ ਤਮਾਮ ਸਾਡੇ ਸਿੰਗਰ ਰਹਿੰਦੇ ਆ, ਸੋ ਉਹਨਾਂ ਨੇ ਵੀ ਹਾਜ਼ਰੀ ਲਗਾਉਣੀ। ਤਾਰਾ ਸ਼ਾਹਕੋਟੀ ਜੀ, ਆਸ਼ਿਕ ਬਗਾਨੀਆ ਜੀ ਔਰ ਗੁਰਮੇਲ ਬਗਾਨੀਆ ਜੀ ਔਰ ਸਾਡਾ ਅੰਗਰੇਜ਼ ਬਾਈ ਜੀ, ਉਹਨਾਂ ਦਾ ਬਹੁਤ ਸਾਰਾ ਮਾਣ ਹੈ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਔਰ ਇਹਨਾਂ ਤੋਂ ਇਲਾਵਾ ਹੋਰ ਜਿੰਨੇ ਵੀ ਸਾਡੇ ਵੀਰ ਬੈਠੇ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤਮਾਸ਼ਾ ਸੰਤਾਂ ਵਾਲਾ। ਨਗਰਾਂ ਕਾ ਬਾਦਸ਼ਾਹ ਮੇਰੇ ਦਾ ਚੜਾ ਮਨੋਹਰ ਜੋ ਮੈਂ ਆਦਿ ਮਾਤਾ। ਆਉਣਾ ਮੁਸ਼ਕਿਲ।